ਇਹ ਛੱਡ ਓਏ, ਆ ਜਾ ਆ ਜਾ।
ਆਜੋ। ਮਾਰੇ ਨਾ ਭੈਣ
ਮਾਰੇ
ਆਇਆ ਮਾਰ ਗੋਲੀ, ਇਹ ਗੋਲੀ ਮਾਰ, ਇਹ ਗੋਲੀ ਮਾਰ, ਇਹ ਗੋਲੀ ਮਾਰ, ਮਾਰ ਗੋਲੀ ਵੇ। ਮਾਰ ਮਾਰ। ਭਾਜੀ, ਡੀਐਸਪੀ ਸਾਹਿਬ, ਜਲਦੀ ਲਾਓ, ਬੁਲਟ ਤੋਂ ਜਾਓ। ਆ ਤਿੰਨ ਮੁੰਡੇ ਲੈ ਗਏ।
ਆਜੋ ਫਟਾਫਟ। ਇਹ
ਤਿੰਨ ਮੁੰਡੇ ਵੇ, ਤਿੰਨ ਮੁੰਡੇ ਵੇ, ਜਲਦੀ ਬਜਾਓ, ਜਲਦੀ ਲਾਓ।
ਆਜੋ ਫਟਾਫਟ। ਮੇਰੀ ਐਸੀ ਨਹੀਂ ਆ ਹੁਣ ਜਾਓ ਆਏ।
ਭਾਜੀ, ਮੁੰਡੇ ਬਹਿ ਗਏ ਕੋਲ, ਪਿੱਛੇ ਮੁੰਡੇ ਬਹਿ ਗਏ ਤਿੰਨ ਕੋਲ ਉਹਨਾਂ ਬੜੀ ਮੁੰਡੇ ਪਏ ਖੜੇ ਉੱਥੇ ਬਾਬਾ। ਹਮਾਰੇ ਕੋਲ ਭੈਣ ਬਹੁਤ ਬਹੁਤ ਆਈ, ਬਹੁਤ ਆਈ। ਖਾਲੀ ਤੂੰ ਬੋਲਾ, ਖਾਲੀ ਤੂੰ ਬੋਲਦਾ ਯਾਰ।
ਤੇ ਤੂੰ ਕੀ ਕਰਨ ਲੱਗੀ? ਤੂੰ ਆਪਣਾ ਸਿਰ ਪੜਵਾਉਣਾ ਸੀ? ਤੂੰ ਜਾਂਦੀ ਬਾਹਰ ਟੱਪ ਕੇ ਤੇ ਤੂੰ ਕੀ ਕਰਨ ਲੱਗੀ ਬਾਹਰ? ਦੇਖਣਾ ਉਹ ਨਹੀਂ ਦੇਖਣਾ ਮੈਂ ਬਾਹਰ ਕੀ ਦਾ ਹੋ ਜਾ ਕੇ ਬਾਕੀ ਉਹ ਤੂੰ ਆਪਣਾ ਸਿਰ ਪੜਵਾਉਣਾ ਜਿਹੜਾ। ਇਹ ਗੱਲ।
ਕੱਲ੍ਹ ਸਾਢੇ ਕੁ ਦਸ ਵਜੇ ਦੇ ਕਰੀਬ ਇਹ ਹਨੀ ਸੂਦ ਜੀ ਜਿਹੜੇ ਨੇ ਇਹ ਆ ਰਹੇ ਸੀਗੇ ਮਾਲਪੁਰ ਅੱਡੇ ਤੋਂ, ਇਹਨਾਂ ਕੋਲ ਵਰਨਾ ਕਾਰ ਸੀਗੀ ਤੇ ਇਹ ਜਦੋਂ ਉਹ ਮਾਲਪੁਰ ਅੱਡੇ ਚੌਂਕ ਤੋਂ ਸਦਰ ਚੌਂਕ ਦੇ ਵਿੱਚ ਆਏ ਤੇ ਅਚਾਨਕ ਇੱਕ ਮੋਟਰਸਾਈਕਲ ਅੱਗੋਂ ਆਇਆ ਤੇ ਉਹਦੇ 'ਚ ਇੱਕ ਨੌਜਵਾਨ ਸੀਗਾ ਸਵਾਰ ਮੋਟਰਸਾਈਕਲ 'ਤੇ, ਤੇ ਉਹ ਆਪਸ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਤੇ ਕਾਰ ਲੱਗਣ ਤੋਂ ਥੋੜ੍ਹਾ ਥੋੜ੍ਹਾ ਬਹੁਤ ਆਪਸ ਦੇ ਵਿੱਚ ਬਹਿਸਬਾਜ਼ੀ ਤਕਰਾਰ ਹੋਇਆ। ਉਸ ਤੋਂ ਬਾਅਦ ਜਿਹੜਾ ਹਨੀ ਸੂਦ ਹੈ ਇਹ ਆਪਣੀ ਕਾਰ ਲੈ ਕੇ ਤੇ ਬੂਲਾਂਵਾਲੀ ਸਾਈਡ ਨੂੰ ਗਿਆ, ਲੇਕਿਨ ਉਹ ਦੋਨੋਂ ਬੰਦੇ ਹੀ ਇਹਦੇ ਮਗਰ ਆਏ, ਕਾ ਮੋਟਰਸਾਈਕਲ ਵਾਲਾ ਤੇ ਉਹਦਾ ਭਰਾ ਵੀ ਇਹਦੇ ਮਗਰ ਦੋਨੋਂ ਆਏ। ਜਦੋਂ ਇਹ ਬੂਲਾਂਵਾੜੀ ਨੂੰ ਅੰਦਰ ਕਿਸੇ ਚੌਂਕ ਬੂਲਾਂਵਾੜੀ ਦੇ ਲਾਗੇ ਪਹੁੰਚੇ ਤਾਂ ਉਹ ਤਕਰਾਰ ਵੱਧ ਗਿਆ। ਇਹ ਫਿਰ ਆਪਸ ਦੇ ਵਿੱਚ ਇਹਨਾਂ ਦਾ ਇੱਕ ਵੀਡੀਓ ਰਿਕਾਰਡਿੰਗ ਸੀਗੀ, ਉਹਦੇ ਮੁਤਾਬਕ ਇਹਨਾਂ ਦਾ ਆਪਸ ਦੇ ਵਿੱਚ ਹੱਥੋਂ ਪਾਈ ਹੋਇਆ ਉੱਥੇ, ਤੇ ਇਹਦੇ ਤਾਂ ਇਹ ਬੰਦਾ ਜਿਹੜਾ ਇੰਜਰਡ ਹੋਇਆ, ਜਿਹੜਾ
ਜਦੋਂ ਸੰਚਿਤ।
ਜਤ ਸੰਚਿਤ ਨਾਮ ਦਾ ਮੁੰਡਾ ਜਿਹੜਾ ਉਹਦੇ ਸਿਰ 'ਤੇ ਸੱਟ ਲੱਗੀ। ਬਾਕੀ ਜਿਹੜੀ ਗੱਲ ਇਹਨਾਂ ਵੱਲੋਂ ਗੋਲੀ ਚਲਾਈ ਗਈ ਜਾਂ ਕੁਛ ਐਸਾ, ਉਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਕੋਈ ਵੀ ਗੋਲੀ ਵਾਲੀ ਗੱਲ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਸਕੀ ਤੇ ਫਿਰ ਵੀ ਇਨਵੈਸਟੀਗੇਸ਼ਨ 'ਚ ਅੱਗੇ ਅਸੀਂ ਦੇਖਾਂਗੇ।
ਜੇ ਸੂਦ ਵੱਲੋਂ ਕਿਹਾ ਕਿ ਦੋ ਗੋਲੀਆਂ ਫਾਇਰ ਕੀਤੀਆਂ ਗਈਆਂ ਇਹਨਾਂ ਵੱਲੋਂ,
ਐਸੀ ਗੱਲ ਅਜੇ ਇਨਵੈਸਟੀਗੇਸ਼ਨ 'ਚ ਕੋਈ ਵੀ ਸਾਹਮਣੇ ਨਹੀਂ ਆਈ।
ਲੱਗਦਾ ਕਿ ਝੂਠ ਬੋਲਦੇ ਹੋ ਸਕਦੇ ਜਾਂ ਕੋਈ ਸੀਸੀਟੀਵੀ?
ਦੇਖੋ, ਆਫਟਰ ਇਨਵੈਸਟੀਗੇਸ਼ਨ ਹੀ ਅਸੀਂ ਦੱਸਦੇ ਹਾਂ, ਪਹਿਲਾਂ ਅਸੀਂ ਰਿਜ਼ਲਟ ਨਹੀਂ ਦੇ ਸਕਦੇ ਕਿਸੇ।
ਸਰ, ਹੁਣ ਐਦਾਂ ਦੀ ਕੋਈ ਘਟਨਾ ਜਿਹੜੀ ਆ ਕੋਈ ਵਾਪਰਦੀ ਹੋਵੇ ਕਿ ਬੰਦਾ ਜਿਹੜਾ ਹੈਗਾ ਵਾ ਝੂਠ ਦਾ ਸਹਾਰਾ ਲੈ ਕੇ ਗੋਲੀ ਕਾਂਡ ਕਹਿ ਜਾਂ ਹੋਰ ਕੁਝ ਏਦਾਂ ਦੀ ਗੱਲ, ਕੀ ਜਿਹੜਾ ਹੈਗਾ ਪੁਲਿਸ ਵੱਲੋਂ ਕੋਈ ਐਦਾਂ ਦਾ ਵੀ ਕਾਨੂੰਨ ਹੈਗਾ ਕਿ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ?
ਹਾਂ, ਬਿਲਕੁਲ ਕੀਤੀ ਜਾਵੇਗੀ, ਜੋ ਕਾਨੂੰਨ ਦੇ ਮੁਤਾਬਕ ਬਣਦਾ ਹੈ ਉਹ ਅਸੀਂ ਜ਼ਰੂਰ ਕਰਾਂਗੇ।
ਕਿ ਇਸ ਕੇਸ ਦੇ ਵਿੱਚ ਵੀ ਅਗਰ ਗੋਲੀ ਚੱਲੀ ਨਹੀਂ ਸਾਬਤ ਹੁੰਦੀ ਤੇ ਜਿਹੜੇ ਬੰਦੇ ਨੇ ਝੂਠਾ ਆਰੋਪ ਲਗਾਇਆ ਹੋਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ?
ਹੂੰ ਹੂੰ ਹਾਂ ਹਾਂ ਬਿਲਕੁਲ ਬਿਲਕੁਲ, ਔਨ ਮੈਰਿਟ ਜੋ ਲੀਗਲ ਕਾਨੂੰਨ ਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ।
ਇਹ ਪਤਾ ਲੱਗਾ ਜੀ ਕਾਰਨ ਕੀ ਸੀਗਾ ਇਹ ਲੜਾਈ ਝਗੜੇ ਦਾ ਜਿਹੜਾ?
ਸਰ ਹੁਣ
ਸਡਨਲੀ ਕੋਈ ਕਾਰਨ ਨਹੀਂ, ਸਡਨਲੀ ਬਸ ਉਹ ਤਕਰਾਰ ਸਕੂ ਗੱਡੀ ਦਾ ਤੇ ਮੋਟਰਸਾਈਕਲ ਦਾ ਆਪਸ ਵਿੱਚ ਥੋੜ੍ਹਾ ਜਿਹਾ ਕਲੈਸ਼, ਟੱਚ ਹੋ ਗਈ ਹੋਣੀ ਆਪਸ ਦੇ ਵਿੱਚ, ਤੇ ਜਿੱਦਾਂ ਉਹ ਇੱਕ ਦੂਜੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਗਈ, ਇਹੀ ਕਾਰਨ ਹੈ, ਹੋਰ ਕੋਈ ਕਾਰਨ।
ਸਰ ਹੁਣ ਕਾਰਵਾਈ ਕੀ ਕੀਤੀ ਗਈ?
ਫਰਦਰ ਅਸੀਂ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਅਸੀਂ ਕਾਰਵਾਈ ਰਾਤੀ ਸ਼ੁਰੂ ਕਰ ਦਿੱਤੀ ਸੀਗੀ ਤੇ ਜਲਦੀ ਹੀ ਅਸੀਂ ਜਿਹੜਾ ਸਹੀ ਸਿੱਟੇ 'ਤੇ ਪਹੁੰਚ ਜਾਵਾਂਗੇ।
ਜਿਸ ਤਰ੍ਹਾਂ ਸੂਦ ਵੱਲੋਂ ਐਪਲੀਕੇਸ਼ਨ ਇਹਨਾਂ ਤੋਂ ਦਿੱਤੀ ਗਈ ਹੈ ਜਿਹਨਾਂ ਦੇ ਹੋਈ ਗਏ।
ਨਹੀਂ, ਜੋ ਸੱਚਾਈ ਹੈ ਅਸੀਂ ਉਹੀ ਕਰਾਂਗੇ, ਜੋ ਫੈਕਟ ਹੈਗੇ ਨੇ,
ਜਿਹੜੇ ਮੁੰਡੇ ਦੇ
ਸਰ ਇਹ
ਫੈਕਟ ਗੋਲੀ ਚੱਲਣ ਵਾਲੇ ਅਜੇ ਸਾਹਮਣੇ ਨੇ।
ਸਰ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਇਨੀਸ਼ੀਏਟ ਕਰ ਰਹੇ ਆ, ਇਹ ਸਿਰਫ ਇਹੀ ਦੱਸਣ ਲਈ ਹੈ ਕਿ ਗੋਲੀ ਨਹੀਂ ਚੱਲੀ?
ਉਹ ਇਹ ਦੇਖੋ, ਇਹ ਵੀ ਠੀਕ ਹੈ ਗੱਲ, ਲੇਕਿਨ ਇਹ ਐਫ ਆਈ ਆਰ ਦੇ ਅਸੀਂ ਫੈਕਟ ਦੱਸ ਰਹੇ ਹਾਂ। ਐਫ ਆਈ ਆਰ ਦਰਜ ਹੋਈ ਹੈ ਪਹਿਲੇ, ਲੇਕਿਨ ਅਸਲੀਅਤ ਜਿਹੜੀ ਹੈ ਉਹ ਅਸੀਂ ਤੁਹਾਨੂੰ ਸਟੇਟਮੈਂਟ ਦੇ ਦਿੱਤੀ।
ਜਿਹੜੇ ਮੁੰਡੇ ਦੇ ਸੱਟ ਲੱਗੀ, ਉਹਦੇ ਕੀ ਹਾਲਾਤ ਹੈ?
ਸੰਚਿਤ ਉਹਦਾ ਨਾਮ।
ਨਹੀਂ, ਸੱਟ ਕਿੰਨੇ ਕੁ ਸੱਟ?
ਉਹਦੇ ਹਾਲਾਤ ਕਿਹੋ ਜਿਹੇ ਹੈਗਾ ਜੀ?
ਬਿਲਕੁਲ ਕੰਫਰਟੇਬਲ ਹੈ, ਠੀਕ।
ਠੀਕ ਹੈ।
ਹਾਂਜੀ।
ਨਹੀਂ, ਉਹਦੇ ਸੱਟ ਕਿਸ ਤਰ੍ਹਾਂ
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸੀ ਉਹ?
ਉਹ ਜਾਨ ਕੇ ਦਾ।
ਲੱਗੀ ਹੈ ਜੀ? ਸੱਟ ਲੜਾਈ ਨਾਲ ਲੱਗੀ?
ਹਾਂ, ਲੜਾਈ 'ਚ।
ਕਿਸੇ ਨੂੰ ਹਿਰਾਸਤ 'ਚ ਵੀ ਲਿਆ ਹੈ ਨਾਲ ਕਿ ਕੋਈ ਨਹੀਂ ਮਿਲੇਗਾ?
ਹੁਣ ਫਿਲਹਾਲ ਸਾਡੀ ਟਰਾਈ ਜਾਰੀ ਹੈ, ਅਸੀਂ ਜਲਦੀ ਤੋਂ ਜਲਦੀ ਲੈ ਸਕਦੇ ਹੂੰ।
ਪਰ ਜਿਹੜਾ ਗੋਲੀ ਦਾ ਰੌਲਾ ਪਿਆ ਹੈ, ਉਹਦੇ ਵਿੱਚ ਅਸਲਾ ਪਤਾ ਕੀਤਾ ਗਿਆ ਕਿ ਕੋਈ ਹੈ ਅਸਲਾ ਕਿ ਨਹੀਂ ਹੈ?
ਨਹੀਂ, ਕੋਈ ਅਸਲਾ ਨਹੀਂ ਕਿਸੇ ਕੋਲ।
ਅੱਛਾ, ਉਹਦੇ ਕੋਲ ਅਸਲਾ ਵੀ ਹੈ ਨਹੀਂ?
ਨਹੀਂ ਹੈ।
ਦੱਸਿਆ ਜਾਂਦਾ ਕਿ ਗਰੀਬ ਫੈਮਿਲੀ ਨਾਲ ਬਿਲੋਂਗ ਕਰਦਾ ਮੁੰਡਾ ਜਿਹਨੂੰ ਜਿਹਦੇ ਆਰੋਪ ਲੱਗੇ।
ਬਿਲਕੁਲ ਗਰੀਬ ਫੈਮਿਲੀ ਨੂੰ ਬਿਲੋਂਗ ਕਰਦਾ, ਸਹੀ ਹੈ।
ਕਹਿਣ ਵਾਲੇ ਕੋਈ ਝਗੜਾ ਹੋਇਆ ਸੀ, ਉਹਨੂੰ ਗੋਲੀ ਵਿੱਚ ਬਦਲ ਦਿੱਤਾ।
ਯੈਸ।